ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਸਾਨ ਭਰਾਵੋ, ਜਿੱਥੇ ਆਪਾਂ ਨੇ ਦੋ ਰੁਪਏ ਬਚਦੇ ਹੋਣ, ਸੋ ਆਪਾਂ ਨੂੰ ਬਚਾ ਲੈਣੇ ਚਾਹੀਦੇ ਨੇ। ਸੋ ਐਵੇਂ ਬੇਫਾਲਤੂ ਦਾ ਰੁਪਈਆ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਜੇ ਮੰਨ ਲਓ ਆਪਣੀ ਉਹੀ ਚੀਜ਼ ਘੱਟ ਪੈਸਿਆਂ 'ਚ ਹੋ ਜੇ ਤਾਂ ਕੀ ਮਾੜਾ ਹੈ? ਸੋ ਸਾਹਮਣੇ ਤੁਸੀਂ ਆਹ ਤੁਸੀਂ ਕਣਕ ਦੇਖੋ, ਇਹ ਆਪਾਂ ਸਿੰਪਲ Zero Drill ਦੇ ਨਾਲ ਬਿਜਾਈ ਕੀਤੀ ਹੋਈ ਏ। ਇਹ ਆਪਾਂ ਐਤਕੀ ਪਹਿਲੀ ਵਾਰ ਕੀਤੀ ਏ। ਸੋ ਕਈ ਕਿਸਾਨ ਵੀਰਾਂ ਨੂੰ ਦਸ ਦਸ ਵੀਹ ਵੀਹ ਸਾਲ ਵੀ ਹੋ ਗਏ ਕਰਦਿਆਂ ਨੂੰ। ਸੋ ਆਪਾਂ ਪਹਿਲੀ ਵਾਰ ਕੀਤੀ ਤੇ ਆਪਣੇ ਆਪਾਂ ਡਰਦੇ ਸੀਗੇ ਵੀ ਇਹ ਕਣਕ ਕਿਸ ਤਰ੍ਹਾਂ ਹੋਊਗੀ, ਵਧੀਆ ਹੋਊਗੀ ਜਾਂ ਸਹੀ ਢੰਗ ਨਾਲ ਉੱਗੇ ਕਿ ਨਾ ਉੱਗੇ, ਕਿਉਂਕਿ ਦਾਣੇ ਉੱਪਰ ਮਿੱਟੀ ਨਹੀਂ ਪੈਂਦੀ ਹੁੰਦੀ। ਵੈਸੇ ਤਾਂ ਆਪਣਾ ਜਿਹੜਾ ਦਾਣਾ ਹੁੰਦਾ ਉਹ ਸਲਾਬ ਨਾਲ ਹੀ ਵਧੀਆ ਉੱਗ ਪੈਂਦਾ ਹੁੰਦਾ ਹੈ। ਸਾਨੂੰ ਇੱਕ ਡਰ ਸੀਗਾ ਵੀ ਇਹ ਵਧੀਆ ਨਾ ਉੱਗੇ ਕਿ ਨਾ ਉੱਗੇ। ਡੈਡੀ ਹੁਣੀ ਵੀ ਕਹਿੰਦੇ ਵੀ ਐਵੇਂ ਪੰਗਾ ਨਾ ਲੈ ਲਈ, ਵੀ ਐਵੇਂ ਲੋਕੀ ਕਹਿਣਗੇ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤੀ ਤੇ ਤੁਹਾਡੀ ਕਣਕ ਮਾੜੀ ਰਹਿ ਗਈ। ਸੋ ਦੇਖੋ ਵੀ ਇਹ ਕਣਕ ਦੂਸਰੇ ਨਾਲੋਂ ਇੱਕ ਤਾਂ ਪਹਿਲਾਂ ਉੱਗੀ। ਸੋ ਤੁਸੀਂ ਚੈੱਕ ਕਰੋ ਵੀ ਕਿੰਨੀ ਵਧੀਆ ਜਰਮੀਨੇਸ਼ਨ ਹੋਈ ਹੈ। ਬਸ ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਹੁੰਦਾ Zero Drill ਦੇ ਵਿੱਚ। ਇੱਕ ਆਪਣਾ ਵੱਤਰ ਥੋੜ੍ਹਾ ਜਿਹਾ ਵੱਧ ਹੋਵੇ ਥੋੜ੍ਹਾ ਜਿਹਾ, ਤੇ ਜਿਹੜੀ ਡੂੰਘਾਈ ਹੁੰਦੀ ਮਸ਼ੀਨ ਦੀ ਥੋੜ੍ਹੀ ਜਿਹੀ ਵੱਧ ਰੱਖੇ ਆਮ ਨਾਲੋਂ, ਤਾਂ ਜੋ ਮੰਨ ਲਓ ਦਾਣਾ ਥੱਲੇ ਪੂਰੇ ਵੱਤਰ 'ਚ ਚਲਾ ਜਾਵੇ, ਪੂਰੀ ਸਲਾਬ ਮਿਲੇ ਦਾਣੇ ਨੂੰ ਤੇ ਦਾਣਾ ਉਹ ਨਾਲ ਦੇ ਨਾਲ ਬਾਹਰ ਆ ਜਾਵੇ। ਸੋ ਇਹ ਦੂਸਰੇ ਨਾਲੋਂ ਪਹਿਲਾਂ ਉੱਗਦੀ ਸਗੋਂ। ਇਹ ਆਪਾਂ ਕੀ ਕਹਿੰਦੇ ਆ, ਜਿੱਧਰ ਸੂਰਜ ਚੜ੍ਹਦਾ ਹੈ ਤੇ ਲਹਿੰਦੇ ਵਾਲੇ ਪਾਸੇ ਬਿਜਾਈ ਕੀਤੀ ਸੀਗੀ ਤੇ ਦੇਖੋ ਤੁਸੀਂ ਕਿੰਨੀ ਵਧੀਆ ਆਪਣੀ ਆਹ ਕਣਕ ਉੱਗੀ ਏ। ਹਜੇ ਇਹ ਆਪਾਂ ਨੂੰ ਦਸ ਕੁ ਦਿਨ ਹੋਏ ਨੇ ਬੀਜੀ ਨੂੰ, ਐ ਜਮਾਂ ਸਿਆੜ ਭਰੇ ਪਏ ਨੇ। ਆਹ ਦੇਖੋ ਤੁਸੀਂ, ਤੇ ਪੰਜਾਹ ਕਿਲੋ ਬੀਜ ਵਰਤਿਆ ਆਪਾਂ ਇਹਦੇ ਵਿੱਚ, ਪੰਜਾਹ ਕਿਲੋ ਬੀਜ ਪਾਇਆ। ਇਹਦੇ 'ਚ ਇਸ ਤਰ੍ਹਾਂ ਹੁੰਦਾ ਵੀ ਆਪਣਾ ਬੀਜ ਇੱਕ ਦਾਣਾ ਵੀ ਨਹੀਂ ਰਹਿੰਦਾ ਗਾ। ਦੇਖਣ ਨੂੰ ਲੱਗ ਰਿਹਾ ਹੋਊਗਾ ਵੀ ਪਤਾ ਨਹੀਂ ਕਿੰਨਾ ਕੁ ਬੀਜ ਪਾਇਆ, ਪਰ ਸਿਰਫ ਪੰਜਾਹ ਕਿਲੋ ਵਰਤਿਆ ਆਪਾਂ ਬੀਜ ਇਹਦੇ 'ਚ। ਫਿਰ ਦੇਖੋ ਤੁਸੀਂ ਕਿੰਨੀ ਸੰਘਣੀ ਕਣਕ ਏ, ਹਜੇ ਮੈਂ ਇਹਨੂੰ ਸੰਘਣੀ ਕਵਾਂਗਾ। ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦਾਣੇ ਤੇ ਦਾਣੇ ਚੜਾਏ ਪਏ, ਦੇਖੋ ਇੰਨੀ ਸੰਘਣੀ ਕਣਕ ਏ। ਸੋ ਜਿਹੜੇ ਵੀ ਕਿਸਾਨ ਭਰਾ ਮਤਲਬ ਸੋਚ ਰਹੇ ਬੀਜਣ ਦੀ, ਸੋ ਘਬਰਾਉਣ ਦੀ ਕੋਈ ਲੋੜ ਨਹੀਂ ਗੀ, ਬੇਝੋ ਬੇਝਿਜਕ ਹੋ ਗਏ, ਕੋਈ ਡਰ ਵਾਲਾ ਕੰਮ ਨਹੀਂ ਹੈਗਾ ਗਾ। ਕਿਉਂ ਦਾਣੇ ਨੇ ਤਾਂ ਵੱਤਰ ਨਾਲ ਹੀ ਹੋਣਾ ਹੈ। ਭਲਾਂ ਦੀ ਆਪਾਂ ਕਈ ਇਲਾਕੇ 'ਚ ਦੇਖੇ ਜਿੱਧਰ ਹੜ੍ਹ ਆਏ ਸੀਗੇ, ਉਧਰ ਵੀਰਾਂ ਨੇ ਉੱਪਰ ਐ ਛੱਟਾ ਮਾਰਤਾ ਤੇ ਉਹ ਵੀ ਵਧੀਆ ਉੱਗਾ ਏ। ਸੋ ਐਵੇਂ ਘਬਰਾਉਣ ਵਾਲੀ ਗੱਲ ਨਹੀਂ ਗੀ, ਸਾਰੇ ਜਾਣੇ ਜ਼ਰੂਰ ਬੀਜ ਕੇ ਦੇਖੋ। ਕਈ ਇਲਾਕਿਆਂ ਵਿੱਚ ਇਹ ਕਾਮਯਾਬ ਨਹੀਂ ਵੀ ਹੈਗਾ ਕਿ ਵੱਖੋ ਵੱਖ ਏਰੀਆ ਦਾ ਹਿਸਾਬ ਹੁੰਦਾ, ਵੱਖੋ ਵੱਖ ਜ਼ਮੀਨਾਂ ਦਾ ਹਿਸਾਬ ਹੁੰਦਾ, ਪਰ ਫਿਰ ਵੀ ਤੁਸੀਂ ਟਰਾਇਲ ਕਰਕੇ ਦੇਖੋ, ਥੋੜ੍ਹੀ ਕਰਕੇ ਦੇਖ ਲਓ। ਹੁਣ ਆਪਾਂ ਆਹ ਦੇਖੋ ਤੁਸੀਂ ਉਧਰ ਵੀ ਆਪਣਾ ਹੀ, ਇਹ ਵੀ ਆਪਾਂ ਆਪਾਂ ਇਹਦੀ ਤਿੰਨ ਕਿੱਲਿਆਂ ਵਿੱਚ ਟਰਾਇਲ ਕੀਤੀ ਹੈ, ਬਾਕੀ ਆਪਾਂ ਸਾਰੀ ਵਾਹ ਕੇ ਬੀਜੀ ਹੈ। ਆਪਾਂ ਉਧਰ ਛੱਟਾ ਵੀ ਮਾਰਿਆ ਰੋਟਾਵੇਟਰ ਦੇ ਅੱਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਜਿੱਥੇ ਆਪਾਂ ਨੂੰ ਦੋ ਰੁਪਏ ਬਚਦੇ ਹੁਣ ਉੱਥੇ ਬਚਾ ਲੈਣੇ ਚਾਹੀਦੇ ਨੇ, ਨਾਲੇ ਇਹਦੇ 'ਚ ਆਪਣੇ ਟਾਈਮ ਦੀ ਬਹੁਤ ਬੱਚਤ ਹੁੰਦੀ ਹੈ। ਸੋ ਜੇ ਤੁਸੀਂ ਵੀ ਬੀਜਣੀ ਹੈ ਤਾਂ ਬੇਝਿਜਕ ਹੋ ਕੇ ਬੀਜੋ, ਕੋਈ ਡਰ ਵਾਲਾ ਕੰਮ ਨਹੀਂ ਹੈਗਾ ਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਜਿਹੜੀ ਆਪਾਂ ਰੋਟਾਵੇਟਰ ਅੱਗੇ ਛੱਟਾ ਮਾਰਿਆ ਸੀਗਾ ਉਹਦਾ ਕੀ ਰਿਜ਼ਲਟ ਰਿਹਾ। ਆਪਣੇ ਚੈਨਲ ਨਾਲ ਜੁੜੇ ਰਿਹਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।